ਸਫਾਈ ਤਾਂ ਇਹ ਜ਼ਰੂਰੀ ਹੈ, ਬਿਮਾਰੀਆਂ ਲੱਗਦੀਆਂ ਨੇ ਇਹਨਾਂ ਨਾਲ, ਖਰਾਬ ਚੀਜ਼ ਪਈ ਹੈ।
ਸਬਜ਼ੀ ਦੀ ਜਗ੍ਹਾ ਬਿਮਾਰੀਆਂ ਨਹੀਂ ਲੈਣ ਆ ਗਏ?
ਸਰ ਬਿਲਕੁਲ ਸਮੈਲ ਇੰਨੀ ਮਾਰੀ, ਖੜਿਆ ਵੀ ਨਹੀਂ ਜਾਂਦਾ ਅੱਧਾ ਕਿਲੋਮੀਟਰ ਦੇ ਵਿੱਚ। ਮੇਨ ਦਰਬਾਰ ਹੈ ਸਬਜ਼ੀ ਮੰਡੀ ਦਾ, ਜਿੱਥੇ ਗੰਦਗੀ ਹੈ, ਜੇ ਸਾਨੂੰ ਘੱਟੋ ਘੱਟ ਪੰਜ ਸੌ ਮੀਟਰ ਦੂਰ ਹੋ ਕੇ ਲੰਘਣਾ ਪੈਂਦਾ ਹੈ, ਪਰ ਅੱਖਾਂ ਵਿੱਚ ਹੀ ਬੈਠਾ ਪ੍ਰਸ਼ਾਸਨ ਸਾਰਾ। ਜੀਐਮਸੀਟੀ ਹੋਣ ਦੇ ਬਾਵਜੂਦ ਅਸੀਂ ਇੰਨਾ ਦੁਖੀ ਹਾਂ ਵੀ ਜੇ ਉਰੇ ਮੀਂਹ ਪੈ ਜੇ ਤਾਂ ਸਾਰਾ ਦਿਨ ਪਾਣੀ ਨਹੀਂ ਨਿਕਲਦਾ ਤੇ ਥਾਂ ਥਾਂ ਤੇ ਤੁਸੀਂ ਕਿਸੇ ਮਰਜ਼ੀ ਮੋੜ ਤੇ ਵਗ ਜਾਓ, ਗੰਦਗੀ ਦੇ ਢੇਰ ਲੱਗੇ ਹੋਏ ਨੇ।
ਵਰਬਲੀ ਕਿਹਾ ਜੀ ਇੱਕ ਦੋ ਵਾਰ ਤਾਂ ਮੌਕੇ ਦੇ ਉੱਤੇ ਚੱਕਿਆ ਜਾਂਦਾ, ਪਰ ਪਰਮਾਨੈਂਟ ਨਹੀਂ ਇਹਦਾ ਚੱਕਿਆ ਜਾਂਦਾ।
ਅੱਜ ਤੁਹਾਨੂੰ ਸਬਜ਼ੀ ਮੰਡੀ Sangrur ਦਾ ਹਾਲ ਦਿਖਾਉਣੇ ਆ। ਜੇਕਰ ਆਖਿਆ ਜਾਵੇ ਤਾਂ ਲੋਕ ਇੱਥੇ ਸਬਜ਼ੀ ਜਾਂ ਫਰੂਟ ਖਰੀਦਣ ਆਉਂਦੇ ਨੇ ਜਾਂ ਫਿਰ ਬਿਮਾਰੀਆਂ ਖਰੀਦਣ ਆਉਂਦੇ ਨੇ, ਕਿਉਂਕਿ ਤੁਸੀਂ ਵੇਖ ਸਕਦੇ ਹੋ ਸਬਜ਼ੀ ਮੰਡੀ ਦੇ ਮੁੱਖ ਗੇਟ ਦਾ ਹਾਲ ਗੰਦਗੀ ਦੇ ਨਾਲ ਭਰਿਆ ਪਿਆ ਤੇ ਜੇਕਰ ਗੱਲ ਕੀਤੀ ਜਾਵੇ ਤਾਂ ਦੂਰ ਦੂਰ ਤੱਕ ਇਸ ਗੰਦ ਦੀ ਬਦਬੂ ਮਾਰਦੀ ਆ ਅਤੇ ਇਸ ਤੋਂ ਅੱਗੇ ਚਾਹੇ ਉਹ ਫਰੂਟ ਆ, ਸਬਜ਼ੀਆਂ ਨੇ, ਹਰ ਸ਼ਹਿਰ ਵਾਸੀ ਸਵੇਰੇ ਸਵੇਰੇ ਇਹ ਸੋਚ ਕੇ ਇਸ ਜਗ੍ਹਾ ਦੇ ਉੱਤੇ ਆਉਂਦਾ ਕਿ ਤਾਜ਼ਾ ਫਰੂਟ ਅਤੇ ਤਾਜ਼ੀਆਂ ਸਬਜ਼ੀਆਂ ਲੈ ਕੇ ਜਾਵਾਂਗੇ, ਪਰ ਉਹਨਾਂ ਨੂੰ ਸ਼ਾਇਦ ਇਹ ਨਹੀਂ ਪਤਾ ਕਿ ਉਹ ਸਬਜ਼ੀਆਂ ਖਰੀਦਣ ਨਹੀਂ, ਫਰੂਟ ਖਰੀਦਣ ਨਹੀਂ, ਬਿਮਾਰੀਆਂ ਖਰੀਦਣ ਸਬਜ਼ੀ ਮੰਡੀ Sangrur ਦੇ ਵਿੱਚ ਪਹੁੰਚ ਰਹੇ ਨੇ। ਤੁਸੀਂ ਵੇਖ ਵੀ ਸਕਦੇ ਹੋ, ਇੱਕ ਪਾਸੇ ਗੰਦ ਦਾ ਢੇਰ ਤਾਂ ਦੂਜੇ ਪਾਸੇ ਜੋ ਕੇਲਿਆਂ ਦੀ ਰੇਹੜੀ ਆ ਤੇ ਪਪੀਤਿਆਂ ਦੀ ਰੇਹੜੀ ਆ ਉਹ ਲੱਗੀ ਹੋਈ ਆ। ਬਿਲਕੁਲ ਵੀ ਸਿਹਤ ਵਿਭਾਗ ਦੀ ਗੱਲ ਕੀਤੀ ਜਾਵੇ ਤਾਂ ਸਿਹਤ ਵਿਭਾਗ ਦੀ ਨੱਕ ਦੇ ਥੱਲੇ ਇਹ ਸਭ ਕੁਝ ਹੋ ਰਿਹਾ। ਬੇਸ਼ੱਕ ਲੱਖ ਦਾਅਵੇ ਵੀ ਕੀਤੇ ਜਾ ਰਹੇ ਨੇ ਕਿ ਸਭ ਕੁਝ ਸਭ ਕੁਝ ਠੀਕ ਨਜ਼ਰ ਆਉਂਦਾ। ਵੀਰ ਬਾਈ ਨਾਲ ਵੀ ਗੱਲ ਕਰ ਲੈਂਦੇ ਆ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਜੀ।
ਬਾਈ ਜੀ, ਜੇਕਰ ਆਖਿਆ ਜਾਵੇ ਅਸੀਂ ਤਾਂ ਇਹੀ ਆਖਾਂਗੇ ਲੋਕ ਸਬਜ਼ੀਆਂ ਫਰੂਟ ਨਹੀਂ ਬਿਮਾਰੀਆਂ ਖਰੀਦਣ ਆਉਂਦੇ ਨੇ।
ਹੂੰ ਹਾਂ, ਸਫਾਈ ਤਾਂ ਹੋਣੀ ਚਾਹੀਏ ਜੀ, ਸਫਾਈ ਤਾਂ ਇਹ ਜ਼ਰੂਰੀ ਹੈ, ਬਿਮਾਰੀਆਂ ਲੱਗਦੀਆਂ ਨੇ ਇਹਨਾਂ ਨਾਲ, ਖਰਾਬ ਚੀਜ਼ ਪਈ ਹੈ, ਇਹਨਾਂ ਦਾ ਪ੍ਰਬੰਧ ਹੋਣਾ ਚਾਹੀਦਾ ਜੀ। ਹਾਂਜੀ।
ਜੀ ਬਿਲਕੁਲ, ਇਹਨਾਂ ਦਾ ਕਹਿਣਾ ਕਿ ਪ੍ਰਬੰਧ ਹੋਣਾ ਚਾਹੀਦਾ। ਕੀ ਨਾਮ ਆ?
मोहम्मद इकराम।
ਮੁਹੰਮਦ, ਬੜੀ ਬਦਬੂ ਮਾਰ ਰਹੀ ਆ, ਗੰਦਗੀ ਆ।
ਆ ਰਹੀ है, सफाई का पूरा पूरा ध्यान होना चाहिए सर। यहाँ गंदगी बहुत है। मैं केले वाला रेडी खड़ी मेरी, मैं मजबूरी में खड़ा, अंदर भीड़ बहुत है, बाहर गंदगी बहुत हो रही है, इसका सफाई का बयान करो।
ਬਿਲਕੁਲ, ਇਹ ਕੇਲੇ ਵਾਲੇ ਦਾ ਕਹਿਣਾ ਕਿ ਸਫਾਈ ਦਾ ਧਿਆਨ ਦੇਣਾ ਚਾਹੀਦਾ। ਤੁਸੀਂ ਵੇਖ ਸਕਦੇ ਹੋ ਅਸੀਂ ਸਬਜ਼ੀ ਮੰਡੀ ਦੇ ਅੰਦਰ ਪਹੁੰਚ ਚੁੱਕੇ ਹਾਂ। ਵੀਰ ਨਾਲ ਗੱਲ ਕਰਦੇ ਹਾਂ। ਕੀ ਨਾਮ ਵੀਰੇ?
ਮੈਂ ਚੰਦਰ ਪ੍ਰਕਾਸ਼ ਹੈ ਜੀ।
ਚੰਦਰ ਪ੍ਰਕਾਸ਼, ਕੀ ਲੈਣ ਆਏ ਸੀ?
ਸਰ ਸਬਜ਼ੀ ਲੈਣ ਆਏ ਸੀ ਜੀ।
ਮੈਨੂੰ ਲੱਗਦਾ ਕਿ ਸਬਜ਼ੀ ਦੀ ਜਗ੍ਹਾ ਬਿਮਾਰੀਆਂ ਨਹੀਂ ਲੈਣ ਆ ਗਏ।
ਸਰ ਬਿਲਕੁਲ ਸਮੈਲ ਇੰਨੀ ਮਾਰੀ, ਖੜਿਆ ਵੀ ਨਹੀਂ ਜਾਂਦਾ ਅੱਧਾ ਕਿਲੋਮੀਟਰ ਦੇ ਵਿੱਚ। ਸਰ ਮੈਨੂੰ ਲੱਗਦਾ ਪ੍ਰਸ਼ਾਸਨ ਮੇਰਾ ਬਿਲਕੁਲ ਨੀਂਦ ਸੁੱਤਾ ਪਿਆ ਜੀ। ਸਭ ਮੇਨ ਦਰਬਾਰ ਹੈ ਸਬਜ਼ੀ ਮੰਡੀ ਦਾ, ਜਿੱਥੇ ਗੰਦਗੀ ਹੈ, ਜੇ ਸਾਨੂੰ ਘੱਟੋ ਘੱਟ ਪੰਜ ਸੌ ਮੀਟਰ ਦੂਰ ਹੋ ਕੇ ਲੰਘਣਾ ਪੈਂਦਾ ਹੈ, ਪਰ ਅੱਖਾਂ ਵਿੱਚ ਹੀ ਬੈਠਾ ਪ੍ਰਸ਼ਾਸਨ ਸਾਰਾ। Sangrur ਦੇ ਵਿੱਚ ਤਾਂ ਇੰਨਾ ਬੁਰਾ ਹਾਲ ਹੈ ਵੀ ਸੀਐਮ ਸਿਟੀ ਹੋਣ ਦੇ ਬਾਵਜੂਦ ਅਸੀਂ ਇੰਨਾ ਦੁਖੀ ਹਾਂ ਵੀ ਜੇ ਉਰੇ ਮੀਂਹ ਪੈ ਜੇ ਤਾਂ ਸਾਰਾ ਦਿਨ ਪਾਣੀ ਨਹੀਂ ਨਿਕਲਦਾ ਤੇ ਥਾਂ ਥਾਂ ਤੇ ਤੁਸੀਂ ਕਿਸੇ ਮਰਜ਼ੀ ਮੋੜ ਤੇ ਵਗ ਜਾਓ, ਗੰਦਗੀ ਦੇ ਢੇਰ ਲੱਗੇ ਹੋਏ ਨੇ ਸਰ। ਇਹ ਇਸ ਕਰਕੇ ਬਹੁਤ ਬੁਰਾ ਹਾਲ ਹੈ ਸੀਐਮ ਸਿਟੀ ਦਾ
ਸਰ, ਜੇਕਰ ਗੱਲ ਕੀਤੀ ਜਾਵੇ ਤਾਂ ਹੋਰ ਸਮੇਂ ਹੋਰ ਜਗ੍ਹਾ ਤੇ ਮੈਂ ਕਹਿੰਦਾ ਚੱਲ ਸਕਦਾ, ਜਿੱਥੇ ਲੋਕ ਸਬਜ਼ੀਆਂ ਖਰੀਦਣ ਆਉਂਦੇ ਸਵੇਰੇ ਘਰੋਂ ਤਿਆਰ ਹੋ ਕੇ ਆਉਂਦੇ ਨੇ ਵੀ ਨਾਲੇ ਤਾਂ ਸ਼ਹਿਰ ਹੋ ਜੂ, ਨਾਲੇ ਤਾਜ਼ੀਆਂ ਸਬਜ਼ੀਆਂ ਲਵਾਂਗੇ।
ਸਰ। ਤਾਜ਼ੀ ਹਵਾ ਲੈਣ ਦੀ ਬਜਾਏ ਉਹ ਗੰਦਗੀ ਦੇ ਬਦਬੂ ਲੈ ਕੇ ਜਾਂਦੇ ਨੇ ਤੇ ਨਾਲ ਮਾੜੀ ਬਿਮਾਰੀ ਬਿਮਾਰੀ ਨਾਲ ਲੈ ਕੇ ਜਾ ਰਹੇ ਨੇ।
ਜੀ ਬਿਲਕੁਲ, ਲੋਕ Sangrur ਦੇ ਆਉਂਦੇ ਤਾਂ ਸਬਜ਼ੀਆਂ ਦੇ ਫਰੂਟ ਖਰੀਦਣ ਨੇ, ਪਰ ਜੇਕਰ ਗੱਲ ਕੀਤੀ ਜਾਵੇ ਤਾਂ ਬਿਮਾਰੀਆਂ ਨੂੰ ਸੱਦਾ ਦੇ ਰਹੀ ਆ। ਤੁਹਾਨੂੰ Sangrur ਵਾਸੀਆਂ ਦੇ ਨਾਲ ਗੱਲ ਕਰਵਾ ਰਹੇ ਹਾਂ, ਉੱਥੇ ਹੋਰ ਵੀ ਸਬਜ਼ੀ ਮੰਡੀ ਦੇ ਪ੍ਰਧਾਨ ਖੜੇ ਨੇ, ਉਹਨਾਂ ਨਾਲ ਗੱਲ ਕਰ ਲੈਂਦੇ ਹਾਂ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਈ ਜੀ, ਜੇਕਰ ਗੱਲ ਕੀਤੀ ਜਾਵੇ ਤਾਂ ਐਂਟਰ ਹੁੰਦੇ ਸਾਰ ਹੀ ਸਬਜ਼ੀ ਮੰਡੀ ਦੇ ਮੁੱਖ ਦੁਆਰ ਦੇ ਉੱਤੇ ਬੜੇ ਗੰਦਗੀ ਦੇ ਢੇਰ ਨੇ, ਬਦਬੂ ਮਾਰ ਰਹੀ ਆ। ਅਜਿਹਾ ਪ੍ਰਤੀਕ ਹੋ ਰਿਹਾ ਕਿ ਲੋਕ ਸਬਜ਼ੀਆਂ ਨਹੀਂ ਬਿਮਾਰੀ ਖਰੀਦਣ ਆ ਰਹੇ ਨੇ।
ਦੇਖੋ ਜੀ, ਇਸ ਸੰਬੰਧ ਦੇ ਵਿੱਚ ਅਸੀਂ ਅੱਜ ਪਹਿਲਾਂ ਵੀ ਇੱਕ ਵਾਰੀ ਈਓ ਸਾਹਿਬ ਨੂੰ ਕਿਹਾ, ਪਰਮਾਨੈਂਟ ਚੱਕ ਵੀ ਰਹੇ ਨੇ ਤੇ ਪਰ ਆ ਦੋ ਦਿਨ ਸ਼ਨੀਵਾਰ ਤੇ ਸੰਡੇ ਕਰਕੇ ਛੁੱਟੀ ਸੀਗੀ, ਇਸ ਕਰਕੇ ਥੋੜ੍ਹਾ ਪਿਆ। ਔਰ ਅੱਜ ਅਸੀਂ ਮਤਲਬ ਕਿ ਰਿਟਰਨ ਦੇ ਵਿੱਚ ਵੀ ਈਓ ਸਾਹਿਬ ਨੂੰ ਦੇਵਾਂਗੇ ਕਿ ਇਹਨੂੰ ਜਿਹੜਾ ਇੱਥੋਂ ਪਰਮਾਨੈਂਟ ਜਿਹੜਾ ਇਹ ਮੇਨ ਗੇਟ ਹੈ, ਸਾਰਾ ਸ਼ਹਿਰ ਸਵੇਰੇ ਸਵੇਰੇ ਲੋਕ ਫਰੈਸ਼ ਮਾਈਂਡ ਆਉਂਦੇ ਨੇ ਔਰ ਆਉਣ ਸਾਰ ਉਹਨਾਂ ਦੇ ਮੱਥੇ ਜਿਹੜਾ ਇਹ ਗੰਦਗੀ ਦੇ ਢੇਰ ਲੱਗਦੇ ਨੇ। ਅਸੀਂ ਈਓ ਸਾਹਿਬ ਨੂੰ ਅੱਜ ਮਿਲ ਕੇ ਐਜ ਏ ਸਬਜ਼ੀ ਮੰਡੀ ਦਾ ਪ੍ਰਧਾਨ ਹੋਣ ਦੇ ਨਾਤੇ ਮੈਂ ਈਓ ਸਾਹਿਬ ਨੂੰ ਅੱਜ ਮਿਲੂੰਗਾ, ਰਿਟਰਨ ਦੇ ਵਿੱਚ ਉਹਨਾਂ ਨੂੰ ਦੇ ਕੇ ਕਿ ਇਸ ਨੂੰ ਜਿਹੜਾ ਇੱਥੋਂ ਪਰਮਾਨੈਂਟ ਚੱਕਿਆ ਜਾਵੇ, ਕਿਸੇ ਹੋਰ ਜਗ੍ਹਾ ਇਹਨੂੰ ਸ਼ਿਫਟ ਕੀਤਾ ਜਾਵੇ।
ਪਹਿਲਾਂ ਵੀ ਕੋਈ ਲਿਖਤੀ ਰੂਪ ਦੇ ਵਿੱਚ ਦੇ ਚੁੱਕੇ ਹੋ?
ਨਹੀਂ, ਪਹਿਲਾਂ ਵਰਬਲੀ ਕਿਹਾ ਜੀ ਇੱਕ ਦੋ ਵਾਰ ਤਾਂ ਮੌਕੇ ਦੇ ਉੱਤੇ ਚੱਕਿਆ ਜਾਂਦਾ, ਪਰ ਪਰਮਾਨੈਂਟ ਨਹੀਂ ਇਹਦਾ ਚੱਕਿਆ ਜਾ ਰਿਹਾ ਜੀ।
ਪਰ ਅਸੀਂ ਦੇਖਿਆ ਕਿ ਸ਼ਹਿਰ ਵਾਸੀ ਕਿ ਲੰਮੇ ਸਮੇਂ ਤੋਂ ਪਿਆ, ਚੱਕੇ ਦਾ ਘੱਟ ਹੀ ਜਾਂਦਾ, ਪਰ ਬਦਬੂ ਇੱਥੇ ਤੱਕ ਮਾਰਦੀ ਆ। ਤੁਸੀਂ ਗੱਲ ਕਰਦੇ ਹੋ ਵੀ ਇੱਕ ਅੱਧੀ ਵਾਰੀ ਮਿਲੇ, ਪ੍ਰਧਾਨ ਹੋਣ ਦੇ ਨਾਤੇ ਮੈਨੂੰ ਨਹੀਂ ਲੱਗਦਾ ਕਿ ਤੁਹਾਡੀ ਜ਼ਿੰਮੇਵਾਰੀ ਜ਼ਿਆਦਾ ਹੋ ਜਾਂਦੀ ਹੈ?
ਬਿਲਕੁਲ ਜੀ ਬਿਲਕੁਲ, ਜ਼ਿੰਮੇਵਾਰੀ ਤਾਂ ਹੈਗੀ ਹੈ ਜੀ ਸਾਡੀ, ਪਰ ਕਿਤੇ ਨਾ ਕਿਤੇ ਪ੍ਰਸ਼ਾਸਨ ਨੂੰ ਅਸੀਂ ਇਹਦੇ ਬਾਰੇ ਅੱਜ ਜਿਹੜਾ ਰਿਟਰਨ ਦੇ ਵਿੱਚ ਦੇ ਕੇ ਔਰ ਇਸ ਨੂੰ ਪਰਮਾਨੈਂਟ ਉੱਥੋਂ ਚੱਕਣ ਦਾ ਜਿਹੜਾ ਹੱਲ ਕਰਾਂਗੇ ਜੀ।
ਜੇਕਰ ਹੱਲ ਨਹੀਂ ਹੁੰਦਾ?
ਜੇਕਰ ਨਹੀਂ ਹੱਲ ਹੁੰਦਾ ਤਾਂ ਫਿਰ ਅੱਗੇ ਦਾ ਜਿਵੇਂ ਵੀ ਹੈ ਸਾਡਾ ਜੋ ਯੂਨੀਅਨ ਫੈਸਲਾ ਲਊਗੀ, ਉਹ ਅਸੀਂ ਇਹਦਾ ਕੜੇ ਕਾਰਵਾਈ ਆਪਾਂ ਕਰਾਂਗੇ ਯੂਨੀਅਨ ਵੱਲੋਂ ਜੀ।
ਜੀ ਬਿਲਕੁਲ, ਸਬਜ਼ੀ ਮੰਡੀ ਦੇ ਪ੍ਰਧਾਨ ਨੇ ਆਖਿਆ ਕਿ ਕਈ ਵਾਰ ਈਓ ਸਾਹਿਬ ਅਤੇ ਉੱਚ ਅਧਿਕਾਰੀਆਂ ਦੇ ਨਾਲ ਉੱਚ ਅਧਿਕਾਰੀਆਂ ਦੇ ਨਾਲ ਮਿਲ ਕੇ ਇਸ ਗੰਦਗੀ ਦੇ ਢੇਰ ਬਾਰੇ ਪ੍ਰਧਾਨ ਜੀ ਕਹਿੰਦੇ ਨੇ ਕਿ ਕਈ ਵਾਰ ਗੁਹਾਰ ਲਾ ਚੁੱਕੇ ਆ, ਕਈ ਵਾਰ ਸਾਫ਼ ਵੀ ਹੋ ਗਿਆ, ਪਰ ਜੇਕਰ ਗੱਲ ਕੀਤੀ ਜਾਵੇ ਤਾਂ ਇੱਥੋਂ ਤੱਕ ਬਦਬੂ ਮਾਰਦੀ ਆ। ਲੋਕ ਫਰੈਸ਼ਮੈਂਟ ਦੇ ਨਾਲ ਸਵੇਰੇ ਤਜੋ ਤਰੋ ਤਾਜ਼ਾ ਹੋ ਕੇ ਸਬਜ਼ੀ ਮੰਡੀ ਫਰੂਟ ਸਬਜ਼ੀ ਲੈਣ ਆਉਂਦੇ ਨੇ, ਪਰ ਉਹਨਾਂ ਨੂੰ ਨਹੀਂ ਪਤਾ ਕਿ ਸਬਜ਼ੀ ਫਰੂਟ ਨਹੀਂ, ਉਹ ਬਿਮਾਰੀਆਂ ਖਰੀਦਣ ਇਸ ਸਬਜ਼ੀ ਮੰਡੀ ਦੇ ਵਿੱਚ ਪਹੁੰਚ ਰਹੇ ਨੇ। ਸਿਹਤ ਵਿਭਾਗ ਕੁੰਭਕਰਨੀ ਨੀਂਦ ਸੁੱਤਾ ਪਿਆ। ਹੋਰ ਬਾਈ ਜੀ ਕੀ ਬੋਲਣਾ ਚਾਹੁੰਦੇ ਹੋ?
ਇਹ ਜਿਹੜਾ ਰਸਤਾ ਹੈ ਜੀ, ਆਹ ਸੜਕ, ਆਹ ਜਿਹੜੀਆਂ ਫੜੀਆਂ ਲੱਗੀਆਂ ਨੇ, ਰੇਹੜੀਆਂ ਲੱਗੀਆਂ ਨੇ ਸਾਰੀਆਂ, ਇਹ ਇੱਕ ਸਾਈਡ ਤੇ ਹੋਣੀਆਂ ਚਾਹੀਦੀਆਂ ਨੇ। ਲੋਕ ਜਿਹੜੇ ਆਉਂਦੇ ਨੇ ਬਾਜ਼ਾਰ ਚੋਂ ਖਰੀਦਣ, ਬਹੁਤ ਪਰੇਸ਼ਾਨ ਹੁੰਦੇ ਨੇ। ਮੋਟਰਸਾਈਕਲ ਅਗਲੇ ਦਾ ਰੇਹੜੀਆਂ 'ਚ ਵੱਜਦਾ, ਫਿਰ ਇਹ ਲੜਦੇ ਨੇ, ਬਹੁਤ ਧੱਕਾ ਕਰਦੇ ਨੇ। ਇਹ ਰੇਹੜੀਆਂ ਇੱਕ ਸਾਈਡ ਤੇ ਸਾਰੀਆਂ ਹੋਣੀਆਂ ਚਾਹੀਦੀਆਂ ਜੀ, ਇਹਨੂੰ ਜਗ੍ਹਾ ਕਿਤੇ ਸ਼ਿਫਟ ਕੀਤੀ ਜਾਵੇ।
ਜੀ ਬਿਲਕੁਲ, ਮਸਲਾ ਹੋਰ ਵੀ ਨਿਕਲਿਆ ਕਿ ਜਗ੍ਹਾ ਸ਼ਿਫਟ ਕੀਤੀ ਜਾਵੇ। ਸਾਡੇ ਨਾਲ ਹੋਰ ਵੀ ਵੀਰ ਮੌਜੂਦ ਨੇ। ਕੀ ਨਾਮ ਵੀਰੇ?
ਵਜ਼ੀਰ ਖਾਨ ਜੀ।
ਵਜ਼ੀਰ, ਕਿਸ ਤਰ੍ਹਾਂ ਵੇਖਦੇ ਹੋ, ਰੋਜ਼ ਸਬਜ਼ੀ ਲੈ ਕੇ ਆਉਣੇ ਹੋ, ਮੈਨੂੰ ਲੱਗਦਾ ਲੋਕਾਂ ਨੂੰ ਸਬਜ਼ੀ ਦੇ ਨਾਲ ਨਾਲ ਬਿਮਾਰੀਆਂ ਵੀ ਵੰਡ ਰਹੇ ਹੋ।
ਬਿਮਾਰੀਆਂ ਦਾ ਜਿਹੜਾ ਇੱਥੇ ਨਾ ਇੱਕ ਉਹ ਆ ਕੇਂਦਰ ਹੈ। ਫਲਾਂ ਤੇ ਦੇਖ ਲਓ ਕਿੰਨੀ ਮੱਖੀ ਬੈਠਦੀ ਆ, ਸਬਜ਼ੀਆਂ ਤੇ ਦੇਖ ਲਓ ਕਿੰਨੀ ਮੱਖੀ ਬੈਠਦੀ ਆ। ਸਭ ਤੋਂ ਵੱਡੀ ਸਰਕਾਰ ਦੀ ਨਲਾਇਕੀ, ਕੂੜੇ ਦੇ ਢੇਰ ਲੱਗੇ ਪਏ ਨੇ ਫਰੰਟ ਤੇ, ਗੇਟ ਐਂਟਰ ਹੁੰਦੇ ਹੀ ਹੈ ਜੀ। ਤੇ ਜਿਹੜੇ ਗੰਦਲੇ ਪੰਜਾਬ ਨੂੰ ਰੰਗਲਾ Punjab ਦੀ, ਉਹ ਗੰਦਲਾ Punjab ਬਣ ਗਿਆ ਤੇ ਬੈਠੇ ਨੇ। ਉਧਰੋਂ ਖੇਤਾਂ ਤੋਂ ਸਾਡਾ ਮਾਲ ਨਹੀਂ ਤਿਆਰ ਹੁੰਦਾ, ਇੱਥੇ ਮੰਡੀ 'ਚ ਵਿਕਦਾ ਨਹੀਂ, ਕਿਉਂਕਿ ਬਿਮਾਰੀਆਂ ਹੀ ਫੈਲ ਗਈਆਂ, ਸਫਾਈ ਨਹੀਂ ਹੈਗੀ। ਅਗਲਾ ਦੇਖ ਕੇ ਝੋਲਾ ਲੈ ਕੇ ਆਉਂਦਾ ਸਬਜ਼ੀ ਦਾ, ਖਾਲੀ ਉਹ ਮੁੜ ਜਾਂਦਾ ਵੀ ਇਦੋਂ ਤਾਂ ਐਵੇਂ ਚੰਗੇ ਆ।
ਇੱਥੇ ਤੱਕ ਬਦਬੂ ਮਾਰ ਰਹੀ ਹੈ।
ਦੇਖੋ, ਬਦਬੂ ਦੀਆਂ ਗੱਲਾਂ ਕਰਦੇ ਹੋ ਤੁਸੀਂ ਜੀ, ਬੰਦਾ ਇੱਥੋਂ ਸੁਰੱਖਿਅਤ ਜਾ ਹੀ ਨਹੀਂ ਸਕਦਾ। ਹੋਰ ਕਿਤੋਂ ਵਗ ਵਗ ਜੂ, ਕਿਤੇ ਘੇਰੇ ਚ ਆ ਜੇ ਬਾਜੂ, ਇੱਥੋਂ ਨਹੀਂ ਬਚ ਸਕਦਾ।
ਸਬਜ਼ੀ ਮੰਡੀ ਚੋਂ ਨਹੀਂ ਬਚ ਸਕਦਾ।
ਨਹੀਂ, ਬਿਲਕੁਲ ਨਹੀਂ ਬਚ ਸਕਦਾ ਜੀ।
ਸਬਜ਼ੀ ਮੰਡੀ ਦੇ ਵਿੱਚੋਂ ਇਹਨਾਂ ਦਾ ਕਹਿਣਾ ਕਿ ਜਿੱਥੇ ਗੰਦਗੀ ਦੇ ਢੇਰ ਲੱਗੇ ਹੋਏ ਨੇ ਤੇ ਲੋਕ ਜੋ ਲੋਕ ਨੇ ਉਹ ਇੱਥੇ ਪਹੁੰਚਦੇ ਨੇ, ਸਵੇਰੇ ਫਰੈਸ਼ ਮਾਈਂਡ ਹੁੰਦਾ ਕਿ ਸਬਜ਼ੀ ਮੰਡੀ ਤਾਜ਼ੀ ਸਬਜ਼ੀ ਲੈ ਕੇ ਆਵਾਂਗੇ, ਤਾਜ਼ੇ ਫਰੂਟ ਲੈ ਕੇ ਆਵਾਂਗੇ, ਪਰ ਉਹਨਾਂ ਨੂੰ ਇਹ ਨਹੀਂ ਪਤਾ ਕਿ ਸਬਜ਼ੀ ਮੰਡੀ Sangrur ਦੇ ਵਿੱਚ ਸਬਜ਼ੀ ਜਾਂ ਫਰੂਟ ਨਹੀਂ, ਤੁਸੀਂ ਬਿਮਾਰੀਆਂ ਖਰੀਦਣ ਜਾ ਰਹੇ ਹੋ। ਸਿਹਤ ਵਿਭਾਗ ਲੱਗਦਾ ਕਿ Sangrur ਦਾ ਸਿਹਤ ਵਿਭਾਗ ਆ ਜੋ ਕੁੰਭਕਰਨੀ ਨੀਂਦ ਸੁੱਤਾ ਪਿਆ। ਲਗਾਤਾਰ ਸਬਜ਼ੀ ਮੰਡੀ ਦੇ ਜੋ ਮੁੱਖ ਦੁਆਰ ਨੇ ਉਹਨਾਂ ਦੇ ਉੱਤੇ ਗੰਦਗੀ ਦੇ ਢੇਰ ਲੱਗੇ ਹੋਏ ਨੇ, ਮੱਖੀਆਂ ਭਿਣਕਦੀਆਂ ਹੋਈਆਂ ਨਜ਼ਰ ਆਉਂਦੀਆਂ ਨੇ। ਸਤਿ ਸ਼੍ਰੀ ਅਕਾਲ ਬਾਪੂ ਜੀ। ਸਤਿ ਸ਼੍ਰੀ ਅਕਾਲ ਜੀ।
ਮੈਂ ਕੀ ਬੋਲੂੰਗਾ?
ਬੋਲੀ ਤਾਂ ਜਾਂਦੇ ਹੋ, ਬਾਹਰ ਗੰਦਗੀ ਦਾ ਢੇਰ ਲੱਗਿਆ, ਉਹਦੇ ਬਾਰੇ ਕੀ ਬੋਲਣਾ ਚਾਹੁੰਦੇ ਹੋ?
ਨਹੀਂ, ਇਹ ਗੰਦਗੀ ਬਹੁਤ ਪਈ ਹੈ ਬਾਹਰ, ਆਪਣੇ ਮੰਡੀ ਦੇ ਆਲੇ ਦੁਆਲੇ ਗੰਦਗੀ ਬਹੁਤ ਜ਼ਿਆਦਾ ਹੈ। ਹਾਂ, ਇਹਨੂੰ ਸਾਫ਼ ਹੋਣਾ ਚਾਹੀਦਾ। ਦੇਖੋ, ਬਿਮਾਰੀ ਫੈਲਦੀ ਹੈ ਕੋਈ।
ਕਿੰਨਾ ਕੁ ਚਿਰ ਹੋ ਗਿਆ?
ਅ, ਕਾਫੀ ਟਾਈਮ ਤੋਂ ਦੇਖਦੇ ਆ ਇਸ ਤਰ੍ਹਾਂ ਹੀ। ਹਾਂ, ਆਹ ਦੇਖੋ ਬਾਹਰ ਕਿਵੇਂ ਢੇਰ ਲੱਗੇ ਪਏ ਨੇ ਇੱਧਰ ਉੱਧਰ ਗੰਦਗੀ ਦੇ।
ਹਾਂ, ਕੀ ਨਾਮ ਹੈ ਸਰ?
ਸ਼ਮਸ਼ਾਦ ਅਲੀ।
ਸਰ, ਕਿਸ ਤਰ੍ਹਾਂ ਵੇਖਦੇ ਹੋ, ਲੋਕ ਸਬਜ਼ੀਆਂ ਖਰੀਦਣ ਆਉਂਦੇ ਨੇ, ਫਰੂਟ ਖਰੀਦਣ ਆਉਂਦੇ ਨੇ, ਤਾਂ ਤੁਹਾਨੂੰ ਨਹੀਂ ਲੱਗਦਾ ਨਾਲ ਨਾਲ ਉਸਦੇ ਬਿਮਾਰੀਆਂ ਵੀ ਖਰੀਦ ਕੇ ਲੈ ਜਾਂਦੇ ਨੇ?
ਹਾਂਜੀ ਹਾਂ, ਜ਼ਰੂਰ ਜੀ। ਬਾਹਰ ਗੰਦਗੀ ਦੇ ਢੇਰ ਗੇਟ 'ਤੇ ਹੀ ਲੱਗੇ ਪਏ ਨੇ। ਬਾਹਰ ਐਂਟਰ ਹੋਣ 'ਤੇ ਹੀ ਲੋਕਾਂ ਨੂੰ ਪਹਿਲਾਂ ਦਰਸ਼ਨ ਕੂੜੇ ਦੇ ਹੁੰਦੇ ਨੇ। ਇੱਥੇ ਕੋਈ ਸ ਪ੍ਰਬੰਧ ਨਹੀਂ ਹੈਗਾ, ਕੋਈ ਸਫਾਈ ਕਰਮਚਾਰੀ ਨਹੀਂ ਇੱਥੇ। ਸਰਕਾਰ ਨੂੰ ਇਹੀ ਅਪੀਲ ਆ ਵੀ ਇੱਥੇ ਕੋਈ ਮੁਲਾਜ਼ਮ ਲਾਉਣਾ ਚਾਹੀਦਾ ਵੀ ਸਫਾਈ ਹੋਵੇ ਡੇਲੀ ਇੱਥੇ।
ਹਾਂਜੀ।
ਜੀ ਬਿਲਕੁਲ, ਇਹਨਾਂ ਦਾ ਕਹਿਣਾ ਕਿ ਸਰਕਾਰ ਨੂੰ ਵੀ ਅਪੀਲ ਕਰਦੇ ਹਾਂ ਕਿ ਮੁਲਾਜ਼ਮ ਲਾਉਣਾ ਚਾਹੀਦਾ, ਸਫਾਈ ਪ੍ਰੋਪਰ ਹੋਣੀ ਚਾਹੀਦੀ ਹੈ, ਕਿਉਂਕਿ Sangrur ਦੇ ਜੋ ਲੋਕ ਨੇ ਇਸ ਜਗ੍ਹਾ ਦੇ ਉੱਤੇ ਪਹੁੰਚਦੇ ਨੇ ਸਬਜ਼ੀਆਂ ਲੈਣ, ਫਰੂਟ ਲੈਣ ਦੇ ਲਈ ਪਹੁੰਚਦੇ ਨੇ। ਕੀ ਨਾਮ ਹੈ ਸਰ?
ਰਵੀ ਕੁਮਾਰ ਜੀ।
ਰਵੀ, ਕਿਸ ਤਰ੍ਹਾਂ ਵੇਖਦੇ ਹੋ ਜਦੋਂ ਬੰਦਾ ਐਂਟਰ ਹੁੰਦਾ ਸਬਜ਼ੀ ਲੈਣ, ਗੰਦਗੀ ਮੱਥੇ ਲੱਗਦੀ ਆ, ਬਦਬੂ ਮਾਰਦੀ ਆ, ਗੰਦਗੀ ਦੇ ਢੇਰ ਲੱਗੇ ਹੋਏ ਨੇ?
ਇਹਦੀ ਸਫਾਈ ਹੋਣੀ ਚਾਹੀਦੀ ਹੈ। ਆਉਂਦੇ ਨੇ ਉਰੇ, ਹੋ ਜਾਂਦੀ ਹੈ ਸਫਾਈ, ਥੋੜ੍ਹਾ ਥੋੜ੍ਹਾ ਲੇਟ ਆਉਂਦੇ ਨੇ। ਉਹਦਾ ਹੁਣ ਬਾਰਿਸ਼ ਹੈ ਤਾਂ ਸਮੈਲ ਆਊਗੀ ਆਊਗੀ ਯਾਰ।
ਯਾਨੀ ਕਿ ਬਿਮਾਰੀਆਂ ਪੈਦਾ ਹੋਣਗੀਆਂ ਹੋਣਗੀਆਂ।
ਇਹ ਤਾਂ ਹੁਣ ਲੋਕਾਂ ਨੂੰ ਆਪ ਚਾਹੀਦਾ ਜੀ।
ਲੋਕ ਸਭ ਕਰਨ।
ਉਰੇ ਗੰਦ ਕਿਉਂ ਪਾਉਂਦੇ ਨੇ? ਗੰਦ ਪਾ ਕੇ ਜਾਂਦੇ ਨੇ ਆਪ ਹੀ।
ਮੰਡੀ ਦੇ ਜਿਹੜੇ ਪ੍ਰਧਾਨ ਨੇ, ਮੰਡੀ ਦੇ ਐਸੋਸੀਏਸ਼ਨ, ਉਹਨਾਂ ਦਾ ਕੋਈ ਫਰਜ਼ ਨਹੀਂ ਬਣਦਾ?
ਉਰੇ ਆਉਂਦੇ ਨੇ ਕਮੇ- ਕਮੇਟੀ ਵਾਲੇ ਆਉਂਦੇ ਨੇ ਸਾਫ ਸਫਾਈ ਵਾਸਤੇ।
ਕਦੋਂ ਉਸ ਲੱਗਦੀ ਤਾਂ ਨਹੀਂ ਸਾਫ਼ ਸਫਾਈ।
ਹੁਣ ਇਸ ਤੋਂ ਬਾਅਦ ਮੰਡੀ ਦੇ ਜਦੋਂ ਚੱਲਦੀ ਹੈ, ਉਦੋਂ ਤਾਂ ਥੋੜ੍ਹਾ ਗੰਦ ਪੈਂਦਾ ਹੀ ਹੈ, ਉਸ ਤੋਂ ਬਾਅਦ ਸਫਾਈ ਹੋ ਜਾਂਦੀ ਹੈ।
ਤੁਸੀਂ ਲੋਕਾਂ ਦੀ ਗੱਲ ਕੀਤੀ ਨਾ, ਲੋਕ ਥੋੜੀ ਸਿੱਟਦੇ ਨੇ, ਤੁਸੀਂ ਕੰਮ ਕਰਦੇ ਹੋ, ਜਿਹੜੇ ਕੰਮ ਕਰਦੇ ਨੇ ਸਬਜ਼ੀ ਬਚੇ ਖੁਚੇ ਉੱਥੇ ਸਿੱਟਦੇ ਨੇ।
ਨਹੀਂ ਨਹੀਂ, ਐਸਾ ਕੁਝ ਨਹੀਂ ਹੈ, ਐ ਕੋਈ ਨਹੀਂ ਸਿੱਟਦਾ। ਸਬਜ਼ੀ ਤਾਂ ਕਿਸੇ ਨੂੰ ਖਾਣ ਨੂੰ ਨਹੀਂ ਮਿਲਦੀ, ਇੰਨੀ ਮਹਿੰਗੀ ਹੋਈ ਵੀ ਹੈ, ਸਿੱਟਣ ਨੂੰ ਕਿੱਥੇ ਹੋ ਜੂਗੀ?
ਕੌਣ ਜ਼ਿੰਮੇਵਾਰ ਹੈ ਫਿਰ?
ਹਾਂਜੀ, ਜਿਹੜੇ ਸਿੱਟਦੇ ਨੇ ਉਹੀ ਜ਼ਿੰਮੇਵਾਰ ਨੇ ਜੀ, ਹੋਰ ਕੌਣ ਜ਼ਿੰਮੇਵਾਰ ਹੋਣਾ?
ਕੌਣ ਜ਼ਿੰਮੇਵਾਰ? ਜੀ ਬਿਲਕੁਲ, ਇਹਨਾਂ ਦਾ ਕਹਿਣਾ ਕਿ ਜੋ ਲੋਕ ਇੱਥੇ ਆਉਂਦੇ ਨੇ ਉਹ ਜ਼ਿੰਮੇਵਾਰ ਨੇ, ਲੋਕ ਜੋ ਇੱਥੇ ਆਉਂਦੇ ਨੇ ਉਹ ਜ਼ਿੰਮੇਵਾਰ ਨੇ। ਪਰ ਜੇਕਰ ਗੱਲ ਕੀਤੀ ਜਾਵੇ ਤਾਂ ਸਬਜ਼ੀ ਮੰਡੀ Sangrur ਦੇ ਵਿੱਚ ਬਹੁਤ ਬੁਰਾ ਹਾਲ ਆ, ਗੰਦਗੀ ਦੇ ਢੇਰ ਲੱਗੇ ਹੋਏ ਨੇ ਅਤੇ ਜੇਕਰ ਗੱਲ ਕੀਤੀ ਜਾਵੇ ਤਾਂ ਇਸ ਜਗ੍ਹਾ ਦੇ ਉੱਤੇ ਬਦਬੂ ਹੀ ਬਦਬੂ ਮਾਰਦੀ ਆ, ਸਬਜ਼ੀਆਂ ਘੱਟ ਅਤੇ ਬਿਮਾਰੀਆਂ ਲੋਕ ਵੱਧ ਲੈ ਕੇ ਜਾਂਦੇ ਨੇ। ਕੀ ਨਾਮ ਹੈ ਸਰ?
ਅਰਜੁਨ ਕੁਮਾਰ।
ਸਰ, ਕਿਸ ਤਰ੍ਹਾਂ ਵੇਖਦੇ ਹੋ ਬਾਹਰ ਇੱਧਰ ਵੀ ਗੰਦਗੀ ਦੇ ਢੇਰ, ਉੱਧਰ ਵੀ ਗੰਦਗੀ ਦੇ ਢੇਰ?
ਸਾਰੇ ਪਾਸੇ ਗੰਦ ਹੈ ਜੀ, ਕੋਈ ਸੁਣਵਾਈ ਨਹੀਂ, ਕੋਈ ਕੁਛ ਨਹੀਂ ਹੈ ਜੀ। ਸਭ ਪਾਸੇ ਬੁਰਾ ਹਾਲ ਹੋਇਆ ਪਿਆ। ਸੁਣਵਾਈ ਕੋਈ ਕਿਸੇ ਦੀ ਹੈ ਨਹੀਂ ਜੀ।
ਸਰ, ਤੁਹਾਨੂੰ ਨਹੀਂ ਲੱਗਦਾ ਕਿ ਲੋਕ ਸਬਜ਼ੀਆਂ ਘੱਟ ਬਿਮਾਰੀਆਂ ਵੱਧ ਖਰੀਦ ਕੇ ਲੈ ਕੇ ਜਾਂਦੇ ਨੇ?
ਸਬਜ਼ੀ ਹੈ ਨਹੀਂ ਜੀ, ਸਬਜ਼ੀ ਹੈ ਮਹਿੰਗੀ ਬਹੁਤ ਹੈ ਜੀ। ਉਸ ਤੋਂ ਬਾਅਦ ਦੇਖ ਲਓ ਕੀ ਹਾਲ ਹੋਇਆ ਪਿਆ, ਸਾਹਮਣੇ ਢੇਰ ਦੇਖ ਲਓ, ਉੱਧਰ ਢੇਰ ਦੇਖ ਲਓ ਜੀ। ਢੇਰ ਦਾ ਬੁਰਾ ਹਾਲ ਹੋਇਆ ਪਿਆ, ਸਬਜ਼ੀਆਂ ਰੁਲ ਰਹੀਆਂ ਨੇ, ਸੜ ਰਹੀਆਂ ਨੇ ਰੇਟ ਵੱਧ ਕਰਕੇ ਜੀ।
ਜੀ ਬਿਲਕੁਲ, ਇਹਨਾਂ ਦਾ ਕਹਿਣਾ ਕਿ ਚਾਰੇ ਪਾਸੇ ਗੰਦਗੀ ਦੇ ਗੰਦ ਆਲਮ ਆਲਮ ਨਜ਼ਰ ਆਉਂਦੇ ਨੇ। ਤੁਸੀਂ ਕੈਮਰਾਮੈਨ ਨੂੰ ਕਹਾਂਗੇ ਬਾਹਰ ਦੀ ਬਾਹਰ ਤਾਂ ਅੰਦਰ ਵੀ ਤੁਸੀਂ ਵੇਖ ਸਕਦੇ ਹੋ, ਥਾਂ ਥਾਂ ਤੇ ਅਜਿਹੇ ਹੀ ਨਜ਼ਾਰੇ ਨਜ਼ਰ ਆਉਂਦੇ ਨੇ ਕਿ ਜਗ੍ਹਾ ਜਗ੍ਹਾ ਦੇ ਉੱਤੇ ਸਬਜ਼ੀ ਮੰਡੀ Sangrur ਜੋ ਉੱਭੋਵਾਲ ਰੋਡ ਤੇ ਸਥਿਤ ਆ, ਜਿੱਥੇ ਲੋਕ ਸਵੇਰੇ ਤਰੋ ਤਾਜ਼ਾ ਹੋ ਕੇ ਤਾਜ਼ੀਆਂ ਸਬਜ਼ੀਆਂ ਤੇ ਤਾਜ਼ਾ ਫਰੂਟ ਲੈਣ ਦੇ ਲਈ ਪਹੁੰਚਦੇ ਨੇ, ਪਰ ਉਹਨਾਂ ਨੂੰ ਇਹ ਸ਼ਾਇਦ ਇਹ ਨਹੀਂ ਪਤਾ ਕਿ ਸਬਜ਼ੀਆਂ ਅਤੇ ਫਰੂਟਾਂ ਦੇ ਨਾਲ ਨਾਲ ਅਸੀਂ ਬਿਮਾਰੀਆਂ ਵੀ ਸਹੇੜ ਕੇ ਆਪਣੇ ਘਰ ਲੈ ਕੇ ਆ ਰਹੇ ਹਾਂ, ਕਿਉਂਕਿ ਲਗਾਤਾਰ ਜੇਕਰ ਸਬਜ਼ੀ ਮੰਡੀ ਦੀ ਗੱਲ ਕੀਤੀ ਜਾਵੇ ਤਾਂ ਸਬਜ਼ੀ ਮੰਡੀ ਦੇ ਵਿੱਚ ਗੰਦਗੀ ਹੀ ਗੰਦਗੀ ਨਜ਼ਰ ਆਉਂਦੀ ਹੈ। ਬਾਹਰ ਗੰਦਗੀ ਦੇ ਢੇਰ ਲੱਗੇ ਹੋਏ ਨੇ ਅਤੇ ਜਗ੍ਹਾ ਜਗ੍ਹਾ ਦੀਆਂ ਤੁਹਾਨੂੰ ਅਸੀਂ ਤਸਵੀਰਾਂ ਵੀ ਵਿਖਾ ਰਹੇ ਹਾਂ। ਸਿਹਤ ਵਿਭਾਗ ਕੁੰਭਕਰਨੀ ਨੀਂਦ ਸੁੱਤਾ ਹੋਇਆ ਨਜ਼ਰ ਆਉਂਦਾ ਅਤੇ ਲੋਕ ਸਬਜ਼ੀਆਂ ਖਰੀਦਣ ਦੀ ਜਗ੍ਹਾ ਬਿਮਾਰੀਆਂ ਖਰੀਦ ਕੇ ਇਸ ਜਗ੍ਹਾ ਦੇ ਉੱਤੋਂ ਚਲੇ ਜਾਂਦੇ ਨੇ, ਬਿਮਾਰੀਆਂ ਖਰੀਦ ਕੇ ਚਲੇ ਜਾਂਦੇ ਨੇ। ਕੀ ਨਾਮ ਹੈ ਸਰ?
ਮਨਪ੍ਰੀਤ ਸਿੰਘ ਜੀ।
ਮਨਪ੍ਰੀਤ, ਕਿਸ ਤਰ੍ਹਾਂ ਵੇਖਦੇ ਹੋ ਦੋਨੇ ਗੇਟਾਂ ਦੇ ਬੜੇ ਗੰਦਗੀ ਦੇ ਢੇਰ ਲੱਗੇ ਨੇ, ਬਦਬੂ ਮਾਰ ਰਹੀ ਹੈ?
ਵੀਰ ਜੀ, ਬਹੁਤ ਬੁਰਾ ਹਾਲ ਹੈ ਜੀ। ਜਦੋਂ ਮਾਰਕੀਟ ਕਮੇਟੀ ਸਫਾਈ ਕਰਕੇ ਜਾਂਦੇ ਆ, ਲੋਕ ਫਿਰ ਸੁੱਟਣਾ ਸ਼ੁਰੂ ਕਰ ਦਿੰਦੇ ਆ। ਹਾਲੇ ਪਰਸੋਂ ਹੀ ਉਹਦੀ ਸਫਾਈ ਕੀਤੀ ਹੈ ਬਾਹਰ ਮੇਨ ਰੋਡ ਤੇ। ਤੁਸੀਂ ਅੱਜ ਹੀ ਜਾ ਕੇ ਦੇਖ ਲਓ, ਜਿਹੜੇ ਬਾਹਰਲੇ ਬੰਦੇ ਘਰ ਵਾਲੇ ਹੈਗੇ, ਉਹ ਉਹਨਾਂ ਨੂੰ ਸ਼ਰਮ ਹੀ ਨਹੀਂ ਆਈ, ਆ ਕੇ ਉੱਥੇ ਸੁੱਟਣਾ ਸ਼ੁਰੂ ਕਰ ਦਿੰਦੇ ਆ। ਇੱਥੇ ਹੀ ਸਫਾਈ ਕਰਕੇ ਗਏ, ਅੱਜ ਵੀ ਜਾ ਕੇ ਤੁਸੀਂ ਦੇਖ ਲਿਓ, ਹਾਲੇ ਵੀ ਗੰਦ ਬਹੁਤ ਬੁਰਾ ਉੱਥੇ ਪਿਆ ਹੈਗਾ। ਸਰਕਾਰ ਤਾਂ ਕਰਦੀ ਹੈ, ਕਮੇਟੀ ਵਾਲੇ ਕਰਦੇ ਆ, ਪਰ ਲੋਕ ਨਹੀਂ ਖੜਦੇ।
ਅੰਦਰ ਵੀ ਵੇਖਿਆ ਕਿ ਥਾਂ ਥਾਂ ਤੇ ਥਾਂ ਥਾਂ ਤੇ ਅੰਦਰ ਵੀ ਗੰਦਗੀ ਦੇ ਢੇਰ ਲੱਗੇ ਪਏ ਨੇ।
ਬਹੁਤ ਗੰਦ ਪਿਆ
ਬਾਹਰ ਤਾਂ ਮੰਨ ਲੈਂਦੇ ਵੀ ਲੋਕਾਂ ਨੇ ਉਹ ਕਰਤੇ, ਅੰਦਰ ਵੀ ਲੋਕ ਉਹ ਕਰਦੇ।
ਅੰਦਰ ਵੀਰੇ ਸਫਾਈ ਹੁੰਦੀ ਹੈ, ਕਮੇਟੀ ਨੇ ਬੰਦੇ ਆਪਣੇ ਬੰਦੇ ਲਾ ਰੱਖੇ ਆ, ਪਰ ਲੋਕ ਨਹੀਂ ਹਟਦੇ। ਜੋ ਜਾਂਦੇ ਨਾਲ ਦੇ ਸਿੱਟ ਕੇ ਪਰਾਂ ਮਾਰਦੇ ਆ।
ਤੁਹਾਨੂੰ ਨਹੀਂ ਲੱਗਦਾ ਕਿ ਸਬਜ਼ੀਆਂ ਤੇ ਫਰੂਟ ਦੇ ਨਾਲ ਬਿਮਾਰੀਆਂ ਵੀ ਖਰੀਦੀਆਂ ਜਾ ਰਹੀਆਂ?
ਹੁੰਦੀ ਹੈ, ਨੁਕਸਾਨ ਹੁੰਦਾ ਵੀਰ ਜੀ, ਸਰੀਰ ਨੂੰ ਨੁਕਸਾਨ ਹੈਗਾ। ਇਹ ਨਹੀਂ ਆਪਾਂ ਕਹਿੰਦੇ ਨਹੀਂ ਹੈਗੇ, ਸਰੀਰ ਨੁਕਸਾਨ ਹੈਗਾ ਜੀ ਉਹ।
ਜੀ ਬਿਲਕੁਲ, ਇਹ ਦਿਖਾਇਆ ਸੀ ਤੁਹਾਨੂੰ ਸਬਜ਼ੀ ਮੰਡੀ ਉੱਭੋਵਾਲ ਰੋਡ Sangrur ਦਾ ਹਾਲ, ਜਿੱਥੇ ਸਬਜ਼ੀਆਂ ਘੱਟ ਅਤੇ ਜੋ ਬਿਮਾਰੀਆਂ ਨੇ ਲੋਕ ਜ਼ਿਆਦਾ ਸਹੇੜ ਕੇ ਨਾਲ ਲੈ ਕੇ ਜਾ ਰਹੇ ਨੇ। ਪਰ ਜੇਕਰ Sangrur ਪ੍ਰਸ਼ਾਸਨ ਦੀ ਗੱਲ ਕੀਤੀ ਜਾਵੇ, ਸਿਹਤ ਵਿਭਾਗ ਦੀ ਗੱਲ ਕੀਤੀ ਜਾਵੇ ਤਾਂ ਕੁੰਭਕਰਨੀ ਨੀਂਦ ਸੁੱਤਾ ਹੋਇਆ ਨਜ਼ਰ ਆ ਰਿਹਾ। ਕੈਮਰਾਮੈਨ ਮਹਿੰਦਰ ਦੇ ਨਾਲ ਹਰਜੀਤ ਸਿੱਧੂ, living india, Sangrur.